ਅੱਜ ਰਾਮ ਲਲਾ ਦੇ ਦਰਸ਼ਨ ਕਰਵਾਉਣ ਵਾਸਤੇ ਅੱਜ ਸਪੈਸ਼ਲ ਟ੍ਰੇਨ, ਆਸਥਾ ਸਪੈਸ਼ਲ ਟ੍ਰੇਨ ਜਿਹੜੀ ਪਠਾਨਕੋਟ ਤੋਂ ਚੱਲਦੀ ਹੋਈ ਜਲੰਧਰ ਕੈਂਟ ਪਹੁੰਚੇਗੀ। ਕੈਂਟ ਪਹੁੰਚਣ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਜਿਹੜੇ ਰਾਮ ਭਗਤ ਜਿਹੜੇ ਆ ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਨੇ। ਪ੍ਰਬੰਧਕ ਕਮੇਟੀ ਵੱਲੋਂ ਵੀ ਜਾਂ ਕੇਂਦਰ ਸਰਕਾਰ ਵੱਲੋਂ ਵੀ ਪੂਰਾ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਸਾਡੇ ਨਾਲ ਸੁਸ਼ੀਲ ਸ਼ਰਮਾ ਹੈ, ਗੱਲਬਾਤ ਕਰ ਲੈਣੇ। ਸੁਸ਼ੀਲ ਸ਼ਰਮਾ ਜੀ, ਅੱਜ ਕੇਂਦਰ ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ।
ਪਹਿਲੇ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿਣਾ ਹੈ ਔਰ ਸਾਰੇ ਰਾਮ ਭਗਤਾਂ ਨੂੰ ਵਧਾਈ ਔਰ ਸ਼ੁਭਕਾਮਨਾਵਾਂ ਦਿੰਦਾ ਜਿਹੜੇ ਅੱਜ Ayodhya ਜੀ ਲਈ ਇੱਥੋਂ ਦਰਸ਼ਨ ਕਰਨ ਲਈ ਜਾ ਰਹੇ ਹੈ। ਔਰ ਕੇਂਦਰ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਸਥਾ ਵਰਗੀ ਟ੍ਰੇਨ ਜਿਹੜੀ ਲੋਕਾਂ ਨੂੰ ਰਾਮ ਜੀ ਦੇ ਦਰਸ਼ਨ ਕਰਵਾਉਣ ਦੇ ਲਈ ਉਪਲਬਧ ਕਰਵਾਈ ਹੈ। ਔਰ ਜਲੰਧਰ 'ਚ ਬੜਾ ਜੋਸ਼ ਹੈ, ਸਾਰੇ ਰਾਮ ਭਗਤ ਭਜਨ ਗਾ ਰਹੇ ਹੈ ਪਲੇਟਫਾਰਮ ਦੇ ਉੱਤੇ ਔਰ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਰਹੇ ਹੈ। ਔਰ ਉਹਨਾਂ ਦੀ ਮਨੋਕਾਮਨਾ ਜਿਹੜੀ ਕਿ ਸੈਂਕੜੋਂ ਸਾਲਾਂ ਦੇ ਉਹਨਾਂ ਦੇ ਮਨ 'ਚ ਸੀ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਇਸ ਜੀਵਨ ਦੇ ਵਿੱਚ ਪ੍ਰਾਪਤ ਕੀਤਾ, ਕਈ ਸੰਘਰਸ਼ ਹੋਏ ਔਰ ਮੰਦਿਰ ਜੀ ਦੇ ਔਰ ਪ੍ਰਭੂ ਰਾਮ ਜੀ ਦੇ ਉੱਤੇ Ayodhya 'ਚ ਆ ਕੇ ਸਿੱਧੇ ਸਾਕਸ਼ਾਤ ਦਰਸ਼ਨ ਕਰਨਗੇ।
ਕਿਉਂਕਿ ਜਿਹੜੇ ਰਾਮ ਭਗਤ ਹੈ, ਕਾਫੀ ਲੰਬਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਇੰਤਜ਼ਾਰ ਕਰਦੇ ਹੋਏ ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ।
500 ਸਾਲ ਦੇ ਸਮੇਂ ਤੋਂ ਬਾਅਦ ਅੱਜ ਮੌਕਾ ਮਿਲਿਆ ਸਾਰਿਆਂ ਨੂੰ ਰਾਮ ਲੱਲਾ ਦੇ ਦਰਸ਼ਨ ਕਰਨ ਲਈ। ਔਰ ਤੁਸੀਂ ਦੇਖਿਆ ਹੀ ਹੈ ਕਿ ਅੱਜ ਪਹਿਲੀ ਟ੍ਰੇਨ ਜਿਹੜੀ ਪਠਾਨਕੋਟ ਤੋਂ ਚੱਲ ਕੇ ਜਲੰਧਰੋਂ ਜਾ ਰਹੀ ਹੈ, ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜਾ ਸਟੇਸ਼ਨ ਹੈ ਉਹ ਰਾਮਮय ਹੋ ਗਿਆ ਹੈ। ਔਰ ਇੰਨਾ ਜੋਸ਼ ਦੇਖੋ ਤੁਸੀਂ, ਬਜ਼ੁਰਗ ਮਹਿਲਾਵਾਂ, ਬੱਚੇ, ਜਵਾਨ, ਬਜ਼ੁਰਗ ਸਭ ਇਸ ਵੇਲੇ ਚਾਹੁੰਦੇ ਆ ਕਿ ਅਸੀਂ ਰਾਮ ਲੱਲਾ ਦੇ ਦਰਸ਼ਨ ਕਰੀਏ। ਔਰ ਆਹ ਟ੍ਰੇਨਾਂ ਦਾ ਜਿਹੜਾ ਸਿਲਸਿਲਾ ਹੈ ਆ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਔਰ ਜਲੰਧਰ ਤੋਂ ਪਹਿਲੀ ਚੱਲੀ ਹੈ, ਆਉਣ ਵਾਲੇ ਸਮੇਂ 'ਚ ਜਲੰਧਰ ਤੋਂ ਹੋਰ ਵੀ ਟ੍ਰੇਨਾਂ ਚੱਲਣੀਆਂ ਵਾ। ਔਰ ਇੰਨਾ ਜੋਸ਼ ਲੋਕਾਂ ਦੇ ਵਿੱਚ ਰਾਮ ਲੱਲਾ ਨੂੰ ਲੈ ਕੇ ਹੈ, ਇੰਨਾ ਉਤਸ਼ਾਹ ਹੈ ਔਰ ਕਈਆਂ ਦੇ ਅੱਖਾਂ ਦੇ ਵਿੱਚ ਹੰਝੂ ਹਨ ਕਿ 500 ਸਾਲ ਦੇ ਇੰਤਜ਼ਾਰ ਦੇ ਬਾਅਦ ਕਿ ਉਹ ਇਸ ਯੁੱਗ ਦੇ ਵਿੱਚ ਜੀ ਰਹੇ ਆ ਜਦੋਂ ਕਿ ਰਾਮ ਲੱਲਾ ਜੀ Ayodhya ਦੇ ਵਿੱਚ ਵਿਰਾਜਮਾਨ ਹੋਏ। ਬਹੁਤ ਹੀ ਸੁਭਾਗਿਆਸ਼ਾਲੀ ਪਲ ਹੈ ਆ ਮੇਰੇ ਲਈ ਵੀ, ਤੁਹਾਡੇ ਲੋਕਾਂ ਲਈ ਵੀ, ਕਿ ਸਾਡੇ ਰਹਿੰਦੇ ਹੋਏ ਪ੍ਰਭੂ ਰਾਮ ਲੱਲਾ ਜਿਹੜੇ ਹੈ Ayodhya ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਉਹਨਾਂ ਦੀ।
ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਈ ਉਸ ਦਿਨ ਜਿਹੜੀ ਹੈ ਰਾਮ ਭਗਤਾਂ ਵੱਲੋਂ ਛੋਟੀ ਦੀਵਾਲੀ ਵੀ ਮਨਾਈ ਗਈ।
ਆ ਦੀਵਾਲੀ ਉਸ ਦਿਨ ਮਨਾਈ ਗਈ ਹੈ 22 ਜਨਵਰੀ ਨੂੰ। ਔਰ ਹਿੰਦੁਸਤਾਨ ਦੇ ਵਿੱਚ ਹੁਣ ਦੋ ਦੀਵਾਲੀਆਂ ਹਰ ਸਾਲ ਮਨਾਇਆ ਕਰਨਗੀਆਂ। 22 ਜਨਵਰੀ ਨੂੰ ਹਰ ਸਾਲ ਲੋਕ ਪ੍ਰਾਣ ਪ੍ਰਤਿਸ਼ਠਾ ਕਰਕੇ ਰਾਮਲੱਲਾ ਦੀ ਦੀਵਾਲੀ ਮਨਾਉਣਗੇ।
ਹਾਂ, ਤਸਵੀਰਾਂ ਜਲੰਧਰ ਕੈਂਟ ਦੀਆਂ, ਜਿੱਥੇ ਭਾਰੀ ਸੰਖਿਆ ਦੇ ਵਿੱਚ ਜਿਹੜੇ ਆ ਰਾਮ ਭਗਤ ਜਿਹੜੇ ਇੱਥੇ ਪਹੁੰਚਦੇ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ। ਅਨਿਲ ਸੱਚਰ ਜੀ ਵੀ ਸਾਡੇ ਨਾਲ ਮੌਜੂਦ ਹੈ। ਅਨਿਲ ਸੱਚਰ ਜੀ, ਅੱਜ ਬੜਾ ਵੱਡਾ ਉਪਰਾਲਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ।
500 ਸਾਲ ਤੋਂ ਜਿਹੜੀ ਕਿ ਸਨਾਤਨੀਆਂ ਨੂੰ ਇੰਤਜ਼ਾਰ ਸੀ ਵੀ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣੇ, ਸੋ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਉਪਰਾਲਾ ਪੂਰਾ ਕੀਤਾ ਹੈ। ਸੋ ਪੂਰੇ ਹਿੰਦੁਸਤਾਨ ਦੀ ਜਨਤਾ, ਪੂਰੇ ਹਿੰਦੁਸਤਾਨ ਦੇ ਸਨਾਤਨੀ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਨੇ। ਸੋ ਅੱਜ ਜਲੰਧਰ ਕੈਂਟ ਚੋਂ ਇੱਕ ਵਿਸ਼ੇਸ਼ ਟ੍ਰੇਨ ਜਿਹੜੀ ਕੇਂਦਰ ਸਰਕਾਰ ਨੇ Ayodhya ਸ਼ਰਧਾਲੂਆਂ ਲਈ ਚਲਾਈ ਹੈ, ਅਸੀਂ ਰੇਲਵੇ ਦਾ, ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੂੰ Ayodhya ਯਾਤਰਾ ਕਰਨ ਦੇ ਲਈ ਵਿਸ਼ੇਸ਼ ਟ੍ਰੇਨ ਚਲਾਈ ਹੈ। ਸੋ ਜਲੰਧਰ ਦੇ ਅੰਦਰੋਂ, ਸਾਡੇ ਜ਼ਿਲ੍ਹਾ ਜਲੰਧਰ ਚੋਂ 518 ਸ਼ਰਧਾਲੂ ਜਿਹੜੇ ਆ ਉਹ ਸ਼੍ਰੀ Ayodhya ਜੀ ਜਾ ਰਹੇ ਆ। ਸੋ ਮੈਂ ਉਹਨਾਂ ਨੂੰ ਜੈ ਸ਼੍ਰੀ ਰਾਮ ਕਹਿੰਦਾ, ਉਹਨਾਂ ਦੀ ਯਾਤਰਾ ਜਿਹੜੀ ਆ ਉਹ ਸਫਲ ਹੋਵੇ।
ਤੁਸੀਂ ਤਸਵੀਰਾਂ, ਮਨੋਰੰਜਨ ਕਾਲੀਆ ਵੀ ਇੱਥੇ ਪਹੁੰਚੇ ਹੋਏ ਨੇ ਸ਼ਰਧਾਲੂਆਂ ਨੂੰ ਮੁਬਾਰਕਬਾਦ ਦੇਣ ਵਾਸਤੇ। ਕਾਲੀਆ ਸਾਹਿਬ, ਬੜਾ ਵੱਡਾ ਉਪਰਾਲਾ।
ਬਿਲਕੁਲ ਜੀ, ਬਹੁਤ ਬੜਾ ਉਪਰਾਲਾ ਹੈ ਕਿ ਭਗਵਾਨ ਰਾਮ ਜੀ ਦਾ ਮੰਦਿਰ Ayodhya ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਔਰ ਲੋਕ ਜਿਹੜੇ ਹੈਗੇ ਆ ਉਮੜ ਕੇ ਜਾ ਰਹੇ ਹੈ ਆਪਣੇ ਆਪ ਤੋਂ। ਸੋ ਸਾਰਿਆਂ ਨੂੰ ਅੱਜ ਅਸੀਂ ਮੰਗਲ ਕਾਮਨਾ ਕਰਦੇ ਹਾਂ ਕਿ ਭਗਵਾਨ ਰਾਮ ਜੀ ਦੀ ਕਿਰਪਾ, ਅਨੁਕੰਪਾ ਸਾਰੇ ਤੇ ਬਣੀ ਰਹੇ।
ਇਹ ਸੀ ਮਨੋਰੰਜਨ ਕਾਲੀਆ ਜੀ। ਤਸਵੀਰਾਂ ਇੱਕ ਵਾਰੀ ਫੇਰ ਤੁਹਾਨੂੰ ਜਲੰਧਰ ਕੈਂਟ ਦੀਆਂ ਦਿਖਾ ਦਿੰਦੇ ਹਾਂ। ਜਲੰਧਰ ਕੈਂਟ ਦੇ ਵਿੱਚ ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਜਿਹੜੇ ਹੈ ਸ਼ਰਧਾਲੂ ਜਿਹੜੇ ਆ ਵੱਧ ਚੜ ਕੇ ਇੱਥੇ ਜਲੰਧਰ ਕੈਂਟ ਦੇ ਵਿੱਚ ਪਹੁੰਚ ਰਹੇ ਨੇ।